ਸਾਰੇ ਨੌਜਵਾਨ ਜੀ ਦਰ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਸੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਦੇਖੀ ਨਾ ਮੈਂ ਜਾ ਕੇ ਵੇਖਿਆ ਕਿ ਉਹ ਬੋਤਲ ਕੋ ਉਹਨਾਂ ਨੇ ਬੋਤਲ ਬਾਉਲ ਉੱਤੇ ਲੱਗੇ ਸਾਡੇ ਘਰ ਵਿਆਹ ਲਈ ਹੈ ਫੰਕਸ਼ਨ ਮੈਂ ਵੀ ਇਸ ਆਫ ਦਾ ਰਟਾਇਆ ਸਭ ਸਪੈਕ ਕਿ ਵਿਆਹ ਵੀ ਸਾਡੇ ਘਰ ਜਿਸ ਕਰਕੇ ਪੁਲਿਸ ਨੂੰ ਰਿਕਵੈਸਟ ਹੈ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਫ੍ਰੀ ਕੀਤਾ ਜਾਵੇ ਕਾਹ ਤੋਂ ਇਹੋ ਜਿਹਾ ਕੰਮ ਹੋ ਨਾ ਕਰਨ ਲੈ ਭਾਈ ਲੈ ਲੋ ਕਿ ਇਹਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਗਾਲਾਂ ਕਾ ਰਹੇ ਨੇ ਸਾਡੀ ਕੋ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋ ਲੈਣ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਕੱਲ 9 ਵਜੇ ਦੀ ਗੱਲ ਰਾਤ ਦੀ ਬੱਚੇ ਸੈਰ ਕਰਕੇ ਅੰਦਰ ਆਏ ਹੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਦ ਸੋਟੇ ਬੰਦਿਆ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਹੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫਿਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੀ ਆਏ ਤੇ ਸਾਡੀ ਦੇ ਇਹ ਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਏ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਚੋਰੀ ਕੋ ਚੰਗ ਕਰਦੇ ਮੈਂ ਬੀਐਸਐਫ ਤੋਂ ਰਟਾਇਰਡ ਸਬ ਇੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕਵੈਸਟ ਹੈ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ। ਗਾਂ ਤੋਂ ਇਹੋ ਜਿਹਾ ਕੰਮ ਹੋਣਾ ਨਾ ਕਰਨ। ਇਹ ਹੀ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਓ ਸਾਹਿਬ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹ ਰਹੇ ਹੋ ਤੁਸੀਂ? ਪਾਹੀ ਤੇ ਸਦੀਆਂ ਤੋਂ ਇੱਥੇ ਹੀ ਹੈ। ਕਿਸੇ ਨਾਲ ਕੋਈ ਰੰਜਿਸ਼ ਨਹੀਂ। ਨਹੀਂ ਭਾਜੀ ਨਹੀਂ। ਨੋ ਨੋ। ਪਰ ਕਿਹਦੇ ਨਾਲ ਦੀ ਕਿਸੇ ਕੇਦੇ ਘਰ ਨਹੀਂ ਜਾਂਦਾ ਮੈਂ। ਪਰ ਰੋੜ ਤੇ ਸਸਰੀ ਗੱਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਬੱਚਿਆਂ ਦੀ ਕੋਈ ਲੜਨ ਦੇ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ। ਪੰਜ ਬੱਚੇ ਸਾਡੇ ਚਾਰ ਬਾਹਰ ਆ। ਉਹ ਵੀ ਆਇਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕਵੈਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹਗਾ ਤੀਕ ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ ਕੰਪਲੇਂਟ ਆ ਗਈ ਹੈ ਤੇ ਕੰਪਲੇਂਟ ਦੇ ਮੱਦੇਨਜ਼ਰ ਕਾਰਵਾਈ ਕਰਨੀ ਹੈ ਜੀ ਮੈਮ ਸੀਸੀਟੀਵੀ ਵੀ ਸਾਹਮਣੇ ਹੈ ਇਹਦੇ ਵਿੱਚ ਕੀ ਕੁਝ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਹੈ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ ਮੇਰੇ ਹਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਬਾਕੀ ਆਸ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂ ਕਿਵੇਂ ਲੱਗੂਗਾ ਪਤਾ ਲੱਗਾ ਜੇ ਕੋਈ ਅਜਿਹਾ ਕੋਈ ਹਜੇ ਤੱਕ ਇਹੋ ਜੀ ਗੱਲ ਸਾਹਮਣੇ ਤੇ ਨਹੀਂ ਆਈਗੀ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟ੍ਰੇ ਨਹੀਂ ਤੇ ਆਸ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ ਵਟ ਉਹ ਕਹਿ ਰਹੇ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗਈ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ ਸਾਲ 9 ਵਜੇ ਦੀ ਦਰ ਰਾਤ ਦੀ ਬੱਚੇ ਸੈਰ ਕਰਦੇ ਅੰਦਰ ਆਏ ਹੀ ਮੈਂ ਰੋਟੀ ਖਾਣ ਲੱਗਾ ਸੀ ਬਾਹਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਿਹੜਾ ਮੈਂ ਦੇਖੀ ਨਾ ਮੈਂ ਜਾ ਕੇ ਵੇਖਿਆ ਕਿ ਉਹ ਬੋਤਲ ਕੋ ਉਹਨਾਂ ਨੇ ਬੋਤਲ ਫਾਉਂਸ ਉੱਤੇ ਹੀ ਕਰ ਦਿੱਤਾ ਸਾਡੇ ਘਰ ਵਿਆਹ ਦੀ ਹੈ ਫੰਕਸ਼ਨ ਹੈ ਮੈਂ ਵੀ ਯਸਰ ਦਾ ਟਾਇਰ ਆ ਸਭ ਇੱਥੇ ਤੇ ਵਿਆਹ ਵੀ ਹੈ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕਵੈਸਟ ਹੈ ਕਿ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਫ੍ਰੀ ਕੀਤਾ ਜਾਵੇ। ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ। ਲੈ ਭਾਈ ਲੈ ਲੋ। ਕਿ ਇਹਦੇ ਘਰ ਨਹੀਂ ਜਾਂਦਾ ਮੈਂ। ਰੋਡ ਤੇ ਸਸਰੀ ਗੱਲ ਕਰ ਰਹੇ ਨੇ। ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਬੱਚਿਆਂ ਦੀ ਕੋਈ ਲੜਾਈ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਰਵਿਸ। ਕੱਲ 9 ਵਜੇ ਦੀ ਗੱਲ ਹੈ ਰਾਤ ਦੀ। ਬੱਚੇ ਸ਼ਹਿਰ ਕਰਕੇ ਅੰਦਰ ਆਏ ਹੀ। ਮੈਂ ਰੋਟੀ ਖਾਣ ਲੱਗਾ ਸੀ। ਬਾਰੋਂ ਮੈਨੂੰ ਸੌਣ ਸੁਣਿਆ ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬਾਂਗ ਸੁੱਟੇ ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ ਰਾਤ ਹੋਣ ਕਰਕੇ ਮੂੰਹ ਢੱਕੇ ਹੀ ਉਹਨਾਂ ਨੇ ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ ਫੇਰ ਵੀ ਪੁਲਿਸ ਆਈ ਆ ਫੋਰੈਂਸਿਕ ਲੈਬ ਵਾਲੇ ਆਏ ਤੇ ਸਾਡੀ ਤੇ ਇਹੀ ਆ ਹੁਣ ਮੰਗਾ ਤੇ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ ਸਾਡੇ ਘਰ ਵਿਆਹ ਵੀ ਆ ਫੰਕਸ਼ਨ ਚੋਰੀ ਕੋ ਚੰਗ ਕਰਦੇ ਮੈਂ ਬੀਐਸਪੀ ਦਾ ਰਟਾਇਆ ਰ ਸਬੰਸਪੈਕਟਰ ਤੇ ਵਿਆਹ ਵੀ ਆ ਸਾਡੇ ਘਰ ਇਸ ਕਰਕੇ ਪੁਲਿਸ ਨੂੰ ਰਿਕੁਐਸਟ ਹੈ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ ਗਾਂ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ ਇਹ ਸਾਡੇ ਕੋਲ ਪੁਲਿਸ ਨੂੰ ਐਸਐਸਪੀ ਸਾਹਿਬ ਨੂੰ ਐਚਐਚਓ ਸਾਹਿਬ ਕਿੰਨੇ ਸਮੇਂ ਤੋਂ ਇਸ ਪਿੰਡ ਜੇ ਰਹ ਰਹੇ ਹੋ ਨਹੀਂ ਤਾਂ ਇਹ ਸਦਿਕਾ ਤੋਂ ਇੱਥੇ ਹੀ ਹੈ ਕਿਸੇ ਦਾ ਕੋਈ ਰੰਜਿਸ਼ ਨਹੀਂ ਨਹੀਂ ਭਾਜੀ ਨਹੀਂ ਨੋ ਨੋ ਕਿਹਦੇ ਨਾਲ ਕਿਸੇ ਕਿਹਦੇ ਘਰ ਨਹੀਂ ਜਾਂਦਾ ਮੈਂ ਰੋਡ ਤੇ ਸਸਰੀ ਗੱਲ ਸਾਰਿਆਂ ਨੂੰ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਬੱਚਿਆਂ ਦੀ ਕੋਈ ਲੈਣ ਦੇ ਨਹੀਂ ਬੱਚੇ ਤਾਂ ਬਾਹਰ ਰਹਿੰਦੇ ਸਾਡੇ ਪੰਜ ਬੱਚੇ ਸਾਡੇ ਚਾਰ ਬਾਹਰ ਆ ਉਹ ਵੀ ਆਏ ਆ ਤੇ ਸਾਡੀ ਤੇ ਐਸਐਸਪੀ ਸਾਹਿਬ ਐਸਐਚਓ ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦੇ ਨੂੰ ਫੜਿਆ ਜਾ ਵੀ ਛੇਤੀ ਛੇਤੀ ਗਾਂ ਤੋਂ ਫੇਰ ਤਾਂ ਇਹੋ ਜਿਹਾ ਕੰਮ ਕਰਨੋ ਹਾਂਜੀ ਇਹ ਨਾ ਕੰਟਰੋਲ ਵਾਲੀ ਬੋਟਲ ਆ ਮੇਬੀ ਕੰਟਰੋਲ ਹੈ ਜਾਂ ਦੂਜਾ ਹਗਾ ਤੇਲ ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ ਕੰਪਲੇਂਟ ਆ ਗਈ ਦੀ ਕੰਪਲੇਂਟ ਦੇ ਮੱਦੇਨਜ਼ਰ ਕਾਰਵਾਈ ਕਰਦੈ ਨੇ ਹੈਗੇ। ਮੈਡਮ ਸੀਸੀਟੀਵੀ ਵੀ ਸਾਹਮਣੇ ਹੈ ਜਿਹਦੇ ਵਿੱਚ ਕੀ ਕੁਝ ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਹੈ ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਅ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਬਾਕੀ ਆਸ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ। ਕੀ ਪਤਾ ਲੱਗੂਗਾ ਪਤਾ ਲੱਗਾ ਜੇ ਕੋਈ ਅਜੇ ਕੋਈ ਹਜੇ ਤੱਕ ਇਹ ਹੋਜੀ ਗੱਲ ਸਾਹਮਣੇ ਤੇ ਨਹੀਂ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਗੜਾ ਟ੍ਰਈ ਨਹੀਂ ਤੇ ਆਸ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ ਵਟ ਉਹ ਕਹਿ ਰਹੇ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗਈ ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ